ਪਿਆਰੇ ਵਿਦਿਆਰਥੀਓ, ਅੱਜ ਅਸੀਂ ਭਾਜ ਅਤੇ ਅਭਾਜ ਸੰਖਿਆਵਾਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਕਿਸੇ ਵੀ ਸੰਖਿਆ ਦੇ ਗੁਣਨਖੰਡਾਂ ਦੀ ਗਿਣਤੀ ਦੇ ਆਧਾਰ ਤੇ ਅਸੀਂ ਦੱਸ ਸਕਦੇ ਹਾਂ ਕਿ ਸੰਖਿਆ ਭਾਜ ਹੈ ਜਾਂ ਅਭਾਜ ਹੈ। ਅਭਾਜ ਸੰਖਿਆ ਉਹ ਸੰਖਿਆ ਜਿਸ ਦੇ ਸਿਰਫ ਦੋ ਹੀ ਗੁਣਨਖੰਡ ਹੋਣ, ਉਹ ਅਭਾਜ ਸੰਖਿਆ ਹੁੰਦੀ ਹੈ। ਭਾਜ ਸੰਖਿਆ ਉਹ ਸੰਖਿਆ ਜਿਸ ਦੇ ਦੋ ਤੋਂ ਵੱਧ ਗੁਣਨਖੰਡ ਹੋਣ, ਉਹ ਭਾਜ ਸੰਖਿਆ ਹੁੰਦੀ ਹੈ। ਹੁਣ ਤੁਹਾਡੇ ਲਈ ਸਵਾਲ ਇਹ ਹੈ ਕਿ ਸੰਖਿਆ ਇੱਕ ਭਾਜ ਹੈ ਜਾਂ ਅਭਾਜ ਹੈ। ਅਸੀਂ ਸੰਖਿਆ ਇੱਕ ਦੇ ਗੁਣਨਖੰਡ ਬਣਾ ਕੇ ਦੇਖਾਂਗੇ। ਇੱਕ ਦਾ ਸਿਰਫ ਇੱਕ ਹੀ ਗੁਣਨਖੰਡ ਹੈ, ਇਸ ਲਈ ਇਹ ਨਾ ਤਾਂ ਅਭਾਜ ਹੈ ਅਤੇ ਨਾ ਹੀ ਭਾਜ ਹੈ। ਆਓ ਇੱਕ ਤੋਂ ਸੌ ਦੇ ਵਿਚਕਾਰ ਅਭਾਜ ਸੰਖਿਆਵਾਂ ਪਤਾ ਕਰੀਏ। ਇੱਕ ਤੋਂ ਸੌ ਵਿਚਕਾਰ ਅਭਾਜ ਸੰਖਿਆਵਾਂ ਨੂੰ ਪਤਾ ਕਰਨ ਲਈ ਸਭ ਤੋਂ ਪਹਿਲਾਂ ਇੱਕ ਤੋਂ ਸੌ ਤੱਕ ਸਾਰੀਆਂ ਸੰਖਿਆਵਾਂ ਲਿਖੋ। ਇਹ ਸਾਰੀਆਂ ਸੰਖਿਆਵਾਂ ਅਸੀਂ ਲਿਖ ਲਈਆਂ ਹਨ। ਅੰਕ ਇੱਕ ਤੇ ਚੌਰਸ ਡੱਬੇ ਦਾ ਨਿਸ਼ਾਨ ਬਣਾਓ, ਕਿਉਂਕਿ ਇੱਕ ਵਿਲੱਖਣ ਸੰਖਿਆ ਹੈ, ਕਿਉਂਕਿ ਅਸੀਂ ਜਾਣਦੇ ਹਾਂ ਕਿ ਇੱਕ ਨਾ ਤਾਂ ਅਭਾਜ ਹੈ ਤੇ ਨਾ ਹੀ ਭਾਜ ਹੈ। ਅੰਕ ਦੋ ਤੇ ਗੋਲ ਚੱਕਰ ਦਾ ਨਿਸ਼ਾਨ ਲਗਾ ਕੇ ਦੋ ਦੇ ਸਾਰੇ ਗੁਣਜਾਂ, ਭਾਵ ਸਾਰੀਆਂ ਜਿਸਤ ਸੰਖਿਆਵਾਂ ਤੇ ਕਾਟੇ ਦਾ ਨਿਸ਼ਾਨ ਲਗਾ ਦੇਵਾਂਗੇ। ਦੋ ਤੇ ਗੋਲ ਚੱਕਰ ਤੇ ਸਾਰੀਆਂ ਜਿਸਤ ਸੰਖਿਆਵਾਂ ਤੇ ਕਾਟੇ ਦਾ ਨਿਸ਼ਾਨ। ਅੰਕ ਤਿੰਨ ਤੇ ਗੋਲ ਚੱਕਰ ਲਗਾ ਕੇ ਤਿੰਨ ਦੇ ਸਾਰੇ ਗੁਣਜਾਂ ਤੇ ਕਾਟੇ ਦਾ ਨਿਸ਼ਾਨ ਲਗਾ ਦੇਵਾਂਗੇ। ਤਿੰਨ ਤੇ ਗੋਲ ਚੱਕਰ ਲਗਾਇਆ ਤੇ ਤਿੰਨ ਤੇ ਸਾਰੇ ਗੁਣਜਾਂ ਤੇ ਕਾਟੇ ਦਾ ਨਿਸ਼ਾਨ। ਪੰਜ ਤੇ ਗੋਲ ਚੱਕਰ ਲਗਾ ਕੇ ਪੰਜ ਦੇ ਸਾਰੇ ਗੁਣਜਾਂ, ਭਾਵ ਉਹ ਸਾਰੀਆਂ ਸੰਖਿਆਵਾਂ ਜਿਨ੍ਹਾਂ ਸੰਖਿਆਵਾਂ ਦਾ ਇਕਾਈ ਅੰਕ ਜ਼ੀਰੋ ਹੋਵੇ ਅਤੇ ਪੰਜ ਹੋਵੇ, ਤੇ ਕਾਟੇ ਦਾ ਨਿਸ਼ਾਨ ਲਗਾ ਦੇਵਾਂਗੇ। ਪੰਜ ਤੇ ਗੋਲ ਚੱਕਰ ਲਗਾਇਆ ਤੇ ਪੰਜ ਦੇ ਸਾਰੇ ਗੁਣਜਾਂ ਤੇ ਕਾਟੇ ਦਾ ਨਿਸ਼ਾਨ। ਸੱਤ ਤੇ ਗੋਲ ਚੱਕਰ ਲਗਾ ਕੇ ਸੱਤ ਦੇ ਸਾਰੇ ਗੁਣਜਾਂ ਤੇ ਕਾਟੇ ਦਾ ਨਿਸ਼ਾਨ ਲਗਾ ਦੇਵਾਂਗੇ। ਇਸੇ ਤਰ੍ਹਾਂ ਗਿਆਰਾਂ ਤੇ ਗੋਲ ਚੱਕਰ ਲਗਾ ਕੇ ਗਿਆਰਾਂ ਦੇ ਸਾਰੇ ਗੁਣਜਾਂ ਤੇ ਕਾਟੇ ਦਾ ਨਿਸ਼ਾਨ ਲਗਾ ਦੇਵਾਂਗੇ।
ਇਸੇ ਤਰ੍ਹਾਂ ਤੇਰਾਂ ਦੇ ਗੋਲ ਚੱਕਰ ਲਗਾ ਕੇ ਤੇਰਾਂ ਦੇ ਸਾਰੇ ਗੁਣਜਾਂ ਤੇ ਕਾਟੇ ਦਾ ਨਿਸ਼ਾਨ ਲਗਾ ਦੇਵਾਂਗੇ। ਇਸ ਪ੍ਰਕਿਰਿਆ ਨੂੰ ਉਦੋਂ ਤੱਕ ਦੁਹਰਾਇਆ ਜਾਵੇਗਾ ਜਦੋਂ ਤੱਕ ਸਾਰੀਆਂ ਸੰਖਿਆਵਾਂ ਤੇ ਕਾਟੇ ਦਾ ਨਿਸ਼ਾਨ ਜਾਂ ਚੱਕਰ ਦਾ ਨਿਸ਼ਾਨ ਨਾ ਲੱਗ ਜਾਵੇ। ਹੁਣ ਅਸੀਂ ਦੇਖਾਂਗੇ ਕਿ ਜਿਨ੍ਹਾਂ ਸੰਖਿਆਵਾਂ ਤੇ ਗੋਲ ਚੱਕਰ ਦਾ ਨਿਸ਼ਾਨ ਹੈ ਉਹ ਸੰਖਿਆਵਾਂ ਅਭਾਜ ਹਨ ਅਤੇ ਕਾਟੇ ਦੇ ਨਿਸ਼ਾਨ ਵਾਲੀਆਂ ਸੰਖਿਆਵਾਂ ਭਾਜ ਹਨ। ਇੱਕ ਤੋਂ ਸੌ ਦੇ ਵਿਚਕਾਰ ਆਈਆਂ ਅਭਾਜ ਸੰਖਿਆਵਾਂ ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ, ਸਤਾਰਾਂ, ਉੱਨੀ, ਤੇਈ, ਉਨੱਤੀ, ਇਕੱਤੀ, ਸੈਂਤੀ, ਇਕਤਾਲੀ, ਤਰਤਾਲੀ, ਸੰਤਾਲੀ, ਤਰਵੰਜਾ, ਉਨਾਹਠ, ਇਕਾਹਠ, ਸਤਾਹਠ, ਇਕਹੱਤਰ, ਤਿਹੱਤਰ, ਉਨਾਸੀ, ਤਰਾਸੀ, ਉਨਾਨਵੇਂ ਅਤੇ ਸਤਾਨਵੇਂ ਹਨ। ਇੱਕ ਤੋਂ ਸੌ ਵਿਚਕਾਰ ਦੀ ਗਿਣਤੀ ਵਿੱਚ ਆਈਆਂ ਅਭਾਜ ਸੰਖਿਆਵਾਂ ਦੀ ਗਿਣਤੀ ਪੱਚੀ ਹੈ। ਗਿਣਤੀ ਅੰਤਰਾਲ ਅਭਾਜ ਸੰਖਿਆਵਾਂ ਕੁੱਲ ਗਿਣਤੀ। ਇੱਕ ਤੋਂ ਦਸ ਤੱਕ ਅਭਾਜ ਸੰਖਿਆਵਾਂ ਦੀ ਗਿਣਤੀ ਚਾਰ ਹੈ, ਗਿਆਰਾਂ ਤੋਂ ਵੀਹ ਤੱਕ ਚਾਰ ਹੈ, ਇੱਕੀ ਤੋਂ ਤੀਹ ਤੱਕ ਦੋ ਹੈ, ਇਕੱਤੀ ਤੋਂ ਚਾਲੀ ਤੱਕ ਦੋ ਹੈ, ਇਕਤਾਲੀ ਤੋਂ ਪੰਜਾਹ ਤੱਕ ਅਭਾਜ ਸੰਖਿਆਵਾਂ ਦੀ ਗਿਣਤੀ ਤਿੰਨ ਹੈ, ਇਕਵੰਜਾ ਤੋਂ ਸੱਠ ਤੱਕ ਦੋ, ਇਕਾਹਠ ਤੋਂ ਸੱਤਰ ਤੱਕ ਦੋ, ਇਕਹੱਤਰ ਤੋਂ ਅੱਸੀ ਤੱਕ ਤਿੰਨ, ਇਕਿਆਸੀ ਤੋਂ ਨੱਬੇ ਤੱਕ ਦੋ, ਇਕਾਨਵੇਂ ਤੋਂ ਸੌ ਤੱਕ ਅਭਾਜ ਸੰਖਿਆਵਾਂ ਦੀ ਗਿਣਤੀ ਕੁੱਲ ਇੱਕ ਹੈ। ਇਸ ਤਰ੍ਹਾਂ ਇਹ ਕੁੱਲ ਅਭਾਜ ਸੰਖਿਆਵਾਂ ਪੱਚੀ ਹਨ। ਸਾਨੂੰ ਪਤਾ ਲੱਗਦਾ ਹੈ ਕਿ ਇੱਕ ਸੰਖਿਆ ਇੱਕ ਨਾ ਹੀ ਭਾਜ ਹੈ ਤੇ ਨਾ ਹੀ ਅਭਾਜ ਹੈ। ਸਿਰਫ ਦੋ ਹੀ ਅਜਿਹੀ ਜਿਸ ਸੰਖਿਆ ਹੈ ਜੋ ਅਭਾਜ ਹੈ। ਨੰਬਰ ਤਿੰਨ, ਸਭ ਤੋਂ ਛੋਟੀ ਅਭਾਜ ਸੰਖਿਆ ਦੋ ਹੈ ਤੇ ਸਭ ਤੋਂ ਛੋਟੀ ਭਾਜ ਸੰਖਿਆ ਚਾਰ ਹੈ। ਧੰਨਵਾਦ ਮਿੱਤਰੋ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।